ਪਤੀਲਾ ਏ।
ਓਏ ਇੱਕ ਪਿੱਤਲ ਦਾ ਪਤੀਲਾ ਏ।
ਇੱਕ ਪਿੱਤਲ ਦਾ ਪਤੀਲਾ ਏ।
ਓਏ ਆਪਣੀ ਚੜ੍ਹਦਾ ਏ ਵੀਡੀਓ ਬਣਾਉਂਦਾ ਰੰਗੀਲਾ ਪਿਆ। ਏ ਆ ਏ ਆ ਏ ਆ। ਓਏ ਮੈਨੂੰ ਲੋਕੀ ਦੱਸਦੇ ਆ।
ਓਏ ਮੈਨੂੰ ਲੋਕੀ ਦੱਸਦੇ ਐ।
ਓਏ ਸਾਰੇ ਲੋਕੀ ਦੱਸਦੇ ਆ।
ਆ ਸਾਰੇ ਲੋਕੀ ਦੱਸਦੇ ਐ।
ਓਏ ਗੱਲਾਂ ਚੰਗੀਆਂ ਕਰਦਾ ਤਾਂ ਹੀ ਬੰਦੇ ਹੱਸਦੇ ਆ। ਆਏ ਆਏ ਆਏ।
ਗਲਾਸਾਂ ਦਾ ਕੀ ਕਰਨਾ ਹੈ?
ਇੱਥੇ ਰੱਖ।
ਇੱਥੇ ਛੱਡ ਦੇ, ਦੱਸ।
ਬੋਝ ਕੇ ਰੱਖਦੀ ਪਾਸੇ ਸਾਈਡ ਤੇ।
ਲੋਕਾਂ ਨੂੰ ਟੋਟੇ ਦਾ ਗਲਾਸਾਂ ਦਾ ਕੀ ਕਰਨਾ ਹੈ?
ਇਹ ਬਸ ਗੰਦ ਨਹੀਂ ਪਾਉਣਾ।
ਗਲਾਸਾਂ ਦਾ ਕੀ ਕਰਨਾ ਹੈ?
ਓਏ ਇੱਕ ਸੋਨੇ ਦਾ ਦੰਦ ਮਾਹੀਆ।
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 ਕਹਿੰਦਾ ਪਾਣੀ ਪੀ ਕੇ ਗਲਾਸ ਪਾਸੇ ਰੱਖਦੀ, ਕਿਤੇ ਪਾ ਦੀ ਨਾ ਗੰਦ ਮਾਹੀਆ। ਏ ਆਏ ਏ ਆਏ ਆਏ।